ਫਾਰਮਾਂ ਦੇ ਸਮਝੌਤੇ ਹੋਣ ਵਾਲੇ ਨੇ, ਦਾਲਾਂ ਦੇ ਸਮਝੌਤੇ ਕਰਕੇ ਤੇ ਤੁਹਾਡੀ ਕਣਕ ਤੇ ਜੀਰੀ ਦੇ ਮੱਕੀ ਦੇ ਸਮਝੌਤੇ ਹੋਣ ਵਾਲੇ ਨੇ। ਇਸ ਕਰਕੇ ਜੇ ਤੁਹਾਡੇ ਪੱਲੇ ਚੀਜ਼ਾਂ ਨਾ ਰਹੀਆਂ, ਉਜਾੜਾ ਬਹੁਤ ਵੱਡਾ ਹੋਣਾ ਤੇ ਇਹਦੇ ਨਾਲ ਬਾਜ਼ਾਰ ਉਜੜਨੇ ਨੇ। ਹੁਣ ਆਪਾਂ ਨਾਅਰੇ ਲਾ ਕੇ ਜਿਹੜਾ ਮੋਦੀ ਤੇ ਡੋਨਾਲਡ। ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਹਾਕਮੋ, WTO ਦੀਆਂ ਨੀਤੀਆਂ ਚੋਂ ਬਾਹਰ ਆਓ। ਅਮਰੀਕਾ ਨਾਲ ਕੀਤੇ ਸਮਝੌਤੇ ਰੱਦ ਕਰੋ। ਖੇਤੀ ਪ੍ਰੋਡਕਟਾਂ ਤੇ ਅਮਰੀਕਾ ਦੇ ਨਾਲ ਕੀਤੇ ਸਮਝੌਤੇ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਹਾਕਮੋ, ਅਮਰੀਕਾ ਨਾਲ ਕੀਤੇ ਸਮਝੌਤੇ ਰੱਦ ਕਰੋ। ਭਾਰਤੀ ਹਾਕਮੋ, WTO ਦੀਆਂ ਨੀਤੀਆਂ ਚੋਂ ਬਾਹਰ ਆਓ। ਲੋਕ ਏਕਤਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਹਾਕਮੋ, WTO ਦੀਆਂ ਨੀਤੀਆਂ ਚੋਂ ਬਾਹਰ ਆਓ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਕੱਲੇ ਕੱਲੇ ਮਾਰ ਨਾ ਖਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।